ਸਤਿ ਸ੍ਰੀ ਅਕਾਲ, ਨਮਸਕਾਰ। ਤਾਂ ਮੈਂ ਤੁਹਾਡਾ ਆਪਣਾ ਸੁਮਿਤ ਖੰਨਾ। ਤਾਂ ਪਿਛਲੇ ਕੁਝ ਸਮੇਂ ਤੋਂ ਗ੍ਰੇਟ ਪੰਜਾਬ ਟੀਵੀ ਪੇਜ ਚਲਾ ਰਿਹਾ, ਉਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਤਾਂ ਹੁਣ ਇੱਕ ਨਵਾਂ ਪੇਜ ਲੈ ਕੇ ਹਾਜ਼ਰ ਹੋਏ ਹਾਂ। ਇਸ ਪੇਜ ਦਾ ਨਾਮ ਹੈ Kirdar ਔਰ ਇਸ ਪੇਜ ਦੇ ਵਿੱਚ ਅਸੀਂ ਵੱਧ ਤੋਂ ਵੱਧ ਇੰਟਰਵਿਊਜ਼ ਔਰ ਪੋਡਕਾਸਟ ਕਰਾਂਗੇ, ਕਿਉਂਕਿ ਅੱਜ ਪੋਡਕਾਸਟ ਦਾ ਜ਼ਮਾਨਾ ਹੈ। ਤਾਂ ਅਸੀਂ ਇੱਕ ਮੰਚ ਤਿਆਰ ਕੀਤਾ ਜਿੱਥੇ ਕਿ ਅਸੀਂ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ ਕਿ ਲੋਕ ਸਾਡੇ ਮੰਚ ਤੇ ਆਉਣ ਅਤੇ ਆਪਣੇ ਦਿਲ ਦੀਆਂ ਗੱਲਾਂ ਰੱਖ ਸਕਣ, ਆਪਣੇ ਵਿਚਾਰ ਰੱਖ ਸਕਣ, ਜਿਹੜੇ ਕਿ ਅਸੀਂ ਲੋਕਾਂ ਤੱਕ ਪਹੁੰਚ ਕਰ ਸਕੀਏ। ਔਰ ਮੈਂ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਹਾਂ ਕਿ ਲੋਕਾਂ ਨੇ ਮੇਰਾ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਸੀ ਗ੍ਰੇਟ ਪੰਜਾਬ ਟੀਵੀ ਦਾ, ਉਸ ਨੂੰ ਤੁਸੀਂ ਬਹੁਤ ਸਾਰਾ ਪਿਆਰ ਔਰ ਇੰਨਾ ਜ਼ਿਆਦਾ ਪਿਆਰ ਦਿੱਤਾ ਕਿ ਜਿਹਦਾ ਮੈਂ ਰਿਣੀ ਹਾਂ ਔਰ ਲੋਕਾਂ ਨੇ ਸਪੋਰਟ ਕੀਤਾ। ਤੇ ਇਸੇ ਤਰ੍ਹਾਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਇਸ ਨਵੇਂ ਪੇਜ ਨੂੰ, Kirdar ਨੂੰ ਸਪੋਰਟ ਕਰੋ, ਇਸ ਨੂੰ ਲਾਈਕ ਕਰੋ, Subscribe ਕਰੋ ਅਤੇ ਆਪਣੇ ਯਾਰਾਂ ਦੋਸਤਾਂ ਤੋਂ ਵੀ Subscribe ਕਰਾਓ। ਔਰ ਡਿਸਕ੍ਰਿਪਸ਼ਨ ਦੇ ਵਿੱਚ ਇਸ ਦਾ ਲਿੰਕ ਮੈਂ ਤੁਹਾਨੂੰ ਭੇਜ ਰਿਹਾ ਹਾਂ। ਔਰ ਇੱਕ ਨਵੀਂ ਸ਼ੁਰੂਆਤ ਤੁਹਾਡੇ ਲੋਕਾਂ ਦੇ ਆਸ਼ੀਰਵਾਦ ਦੇ ਨਾਲ, ਤੁਹਾਡੇ ਪਿਆਰ ਦੇ ਨਾਲ ਕਰਨ ਜਾ ਰਿਹਾ ਹਾਂ। ਔਰ ਇਸ ਦੇ ਵਿੱਚ ਮੈਂ ਯਕੀਨ ਦਿਵਾਉਂਦਾ ਹਾਂ ਕਿ ਜਿਵੇਂ ਇੱਕ ਸੱਚੀ ਸੁੱਚੀ ਔਰ ਸਾਫ਼ ਸੁਥਰੀ ਗੱਲਬਾਤ ਅਸੀਂ ਪਹਿਲੇ ਕਰਦੇ ਨਜ਼ਰ ਆਏ ਹਾਂ, ਇਸ ਦੇ ਵਿੱਚ ਇੱਕ ਨੂੰ ਪੋਡਕਾਸਟ ਦੇ ਮੰਚ ਤੇ ਕਰਕੇ ਲਿਆਵਾਂਗੇ। ਤਾਂ ਜ਼ਰੂਰ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ, ਮੇਰਾ ਸਾਥ ਦਿਓ ਔਰ ਵੱਧ ਤੋਂ ਵੱਧ ਲੋਕ ਇਸ ਚੈਨਲ ਦੇ ਨਾਲ ਜੁੜੋ। ਔਰ ਅਗਰ ਤੁਸੀਂ ਵੀ ਕੋਈ ਆਪਣੇ ਦਿਲ ਦੀ ਗੱਲ ਕਰਨਾ ਚਾਹੁੰਦੇ ਹੋ, ਕੋਈ ਤੁਹਾਡੇ ਮਨ 'ਚ ਚੀਜ਼ ਹੈ, ਤੁਸੀਂ ਆਪਣੇ ਆਈਡੀਆ ਨੂੰ ਐਕਸਪਲੋਰ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ ਔਰ ਅਸੀਂ ਤੁਹਾਡੀ ਇਸ ਗੱਲ ਨੂੰ ਆਪਣੇ ਪੋਡਕਾਸਟ ਰਾਹੀਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।